ਸੰਗਰੂਰ ਦੀਆਂ ਬਲਦ ਕੈਂਚੀਆਂ ਦੇ ਵਿੱਚ ਉਸ ਵੇਲੇ ਇੱਕ ਗੁੱਸੇ ਵਿੱਚ ਭੜਕੀ ਬੀਬੀ ਦਾ ਸਾਹਮਣਾ ਐਮਐਲਏ ਸਾਹਿਬ ਨੂੰ ਕਰਨਾ ਪਿਆ, ਜਦੋਂ ਉਸਨੇ ਦੱਸਿਆ ਕਿ ਕਿਸ ਤਰੀਕੇ ਦੇ ਹਾਲਾਤ ਨੇ, ਜਿਸ ਤੋਂ ਬਾਅਦ ਇਹ ਬੀਬੀ ਗੁੱਸੇ ਵਿੱਚ ਇੰਨੇ ਭੜਕੀ ਕਿ ਇਹੀ ਲੋਕ ਬੰਦੇ ਨੇ, ਅਸੀਂ ਤਾਂ ਫਿਰ ਗਧੇ ਹੋ ਗਏ ਜਿਹੜੇ ਅਜਿਹੇ ਗੰਦਗੀ ਦੇ ਵਿੱਚ ਰਹਿਣ ਲਈ ਮਜਬੂਰ ਹਾਂ, ਤੇ ਅੱਜ ਇਹਨਾਂ ਨੂੰ ਕਮੇਟੀ ਵਾਲੇ ਮੈਂਬਰ ਵੀ ਦਿਖ ਗਏ। ਆਖਿਰ ਇਸ ਬੀਬੀ ਨੇ ਗੁੱਸੇ ਵਿੱਚ ਭੜਕੀ ਨੇ ਇੰਨਾ ਵਿਰੋਧ ਕਿਉਂ ਕੀਤਾ? ਆਓ ਤੁਹਾਨੂੰ ਪਹਿਲਾਂ ਵੀਡੀਓ ਦਿਖਾ ਦਿੰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਬ- ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ, ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ। ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ, ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ, ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ।
ਸੋ ਦੱਸ ਦਈਏ ਕਿ ਸੰਗਰੂਰ ਦੇ ਬਲਦ ਕੈਂਚੇ ਦੇ ਵਿੱਚ ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਪਹੁੰਚੀ ਸੀ, ਜਿਸ ਦੌਰਾਨ ਲੋਕਾਂ ਦੇ ਵਿਰੋਧ ਦਾ ਨਰਿੰਦਰ ਕੌਰ ਭਰਾਜ ਨੂੰ ਸਾਹਮਣਾ ਕਰਨਾ ਪਿਆ। ਲੋਕਾਂ ਦਾ ਕਹਿਣਾ ਕਿ ਸੀਵਰੇਜ ਦੀ ਸਮੱਸਿਆ ਤੋਂ ਉਹ ਕਾਫੀ ਸਮੇਂ ਤੋਂ ਜੂਝ ਰਹੇ ਨੇ, ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਪਰ ਉਹਨਾਂ ਨੂੰ ਸਾਡੀ ਇਹ ਸਮੱਸਿਆ ਨਹੀਂ ਦੇਖੀ ਕਿ ਅਸੀਂ ਗਧੇ ਹਾਂ ਜਿਹੜੇ ਅਸੀਂ ਇੱਥੇ ਰਹਿ ਰਹੇ ਹਾਂ, ਤੇ ਜਦੋਂ ਇਹਨਾਂ ਨੇ ਆਉਣਾ ਹੁੰਦਾ ਤਾਂ ਸਫਾਈਆਂ ਸ਼ੁਰੂ ਹੋ ਜਾਂਦੀਆਂ ਨੇ।
ਮਸਲਾ ਤਾਂ ਦੱਸ- ਹੱਲ ਤਾਂ ਹੋਣਾ ਚਾਹੀਦਾ ਨਾ ਮਸਲਾ ਇੱਥੇ।
ਐਮ ਐਮਐਲਏ ਸਾਹਿਬ ਆਏ ਨੇ, ਉਹ ਕਹਿੰਦੇ ਵੀ ਅਸੀਂ ਅੱਜ ਹੱਲ ਕਰਕੇ ਜਾਵਾਂਗੇ।
ਅੱਜ ਹੱਲ ਅੱਜ ਕੱਢ ਕੇ ਅੱਜ ਇਹਨਾਂ ਗ- ਗੱਲ ਸੁਣੋ, ਅੱਜ ਇਹ ਮਸਲਾ ਹੱਲ ਕਰਨਗੇ। ਅੱਜ ਇਹਨਾਂ ਨੂੰ ਕਮੇਟੀ ਵਾਲੇ ਦਿਖ ਗਏ ਵੀ ਕਮੇਟੀ ਨੇ ਪਾ- ਗੰਦੇ ਨਾਲੇ ਕੱਢਣੇ ਨੇਗੇ, ਬ- ਕਮੇਟੀ ਨੇ ਰਸਤਾ ਸਾਫ਼ ਕਰਨਾ, ਕਿਉਂਕਿ ਇਹਨਾਂ ਨੇ ਲੰਘਣਾ ਹੈ, ਬਾਕੀ ਆਮ ਜਨਤਾ ਦੀ ਕੋਈ ਜ਼ਿੰਦਗੀ ਨਹੀਂ। ਉਹ ਇਨਸਾਨ ਨਹੀਂ ਸਮਝਦੇ ਨਾ ਫਿਰ ਉਹਨਾਂ ਨੂੰ, ਸਿਰਫ ਵੋਟਾਂ ਲੈਣ ਵੇਲੇ ਇਨਸਾਨ ਨੇ ਉਹ, ਬਾਕੀ ਉਸ ਤੋਂ ਬਾਅਦ ਗਧੇ ਨੇ ਉਹ, ਕਿਉਂ ਗਧਿਆਂ ਵਾਲੀ ਜ਼ਿੰਦਗੀ ਜੀ ਰਹੇ ਨੇ ਲੋਕ ਇੱਥੇ। ਹਰ ਗੰਦਗੀ ਦੇ ਸਾਡੇ ਰਿਸ਼ਤੇਦਾਰ ਭੈਣ ਭਾਈ ਹੁੰਦਾ, ਉਹ ਸਾਨੂੰ ਸ਼ਰਮੀ ਦਿੰਦੇ ਨੇ ਵੀ ਕੀ ਗਰੀਬਾਂ ਦਾ ਪਾਣੀ ਹੈ, ਟੂਟੀਆਂ ਬੰਦ ਕਿਉਂ ਕੀਤੀਆਂ ਨੇ?
ਪਹਿਲਾਂ ਤਿੰਨ ਸਾਲ ਚ ਨਾਲੇ ਦੀ ਸਫਾਈ ਹੋਈ ਨਹੀਂ ਜਲੇ
ਕੋਈ ਕਦੇ ਵੀ ਨਹੀਂ ਹੋਈ ਹੈਗੀ, ਕਦੇ ਵੀ।
ਵੀ ਅੱਜ
ਇੱਕ ਦਿਨ ਕਹਿਣ ਕੀ ਹੈ, ਚਾਰ ਚਾਰ ਕਾਗਜ਼ ਕੱਢੇ, ਚਲੋ ਚੱਲ ਗਏ, ਦੂਜੇ ਦਿਨ।
ਅੱਜ ਅੱਜ ਕਿਉਂ ਸਫਾਈ ਹੋ ਰਹੀ ਹੈ ਜੀ?
ਅੱਜ ਕਿਉਂ ਸਫਾਈ ਹੋ ਰਹੀ ਹੈ? ਕਿਉਂ ਐਮਐਲਏ ਸਾਹਿਬ ਨੇ ਆਉਣਾ ਸੀ ਇੱਥੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਗੰਦੀਆਂ ਹੁੰਦੀਆਂ ਨੇ, ਇਹਨਾਂ ਦੇ ਸੈਂਡਲ ਸਲੀਪਰ ਗੰਦੇ ਹੁੰਦੇ ਨੇ, ਇਹਨਾਂ ਦੇ ਬਾਟਾ ਦੀ ਜੁੱਤੀਆਂ ਪਾਈਆਂ ਹੋਈਆਂ ਨੇ। ਤੇ ਉਹ ਗਰੀਬ ਬੰਦਾ ਕੀ ਕਰਦਾਗਾ? ਉਹਦੇ ਤਾਂ ਸਿੰਪਲ ਜੁੱਤੀ ਹੈਗੀ, ਉਹ ਕਿਹੜਾ ਇਨਸਾਨ ਹੈ ਕੋਈ? ਗਰੀਬਾਂ ਦੀਆਂ ਕਿਹੜਾ ਜ਼ਿੰਦਗੀਆਂ ਨੇਗੀਆਂ ਕੋਈ।
ਉੱਥੇ ਹੀ ਜਦੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਉਹ ਵੀ ਸੁਣ ਲਓ।
ਅ, ਬਿਲਕੁਲ ਅ, ਭਵਾਨੀਗੜ੍ਹ ਬਲਦ ਕੈਂਚੀਆਂ ਜਿਹੜਾ ਇੱਕ ਬਲਦ ਕੋਠੀ ਪੰਚਾਇਤ ਸੀਗੀ। ਸੋ ਪਿਛਲੇ ਸਮੇਂ ਦੇ ਵਿੱਚ ਇਹਨੂੰ ਨਗਰ ਕੌਂਸਲ ਦੇ ਵਿੱਚ ਜਿਹੜਾ ਦਰਜਾ ਤਾਂ ਇਹਨੂੰ ਮਾਣਤਾ ਦਿੱਤਾ ਗਿਆ, ਪਰ ਜਿਹੜੀਆਂ ਸੁਵਿਧਾਵਾਂ ਸੀਗੀਆਂ ਉਹਦੇ ਪਾਸੇ ਅੱਜ ਤੱਕ ਕਿਸੇ ਸਰਕਾਰ ਨੇ ਜਿਹੜਾ ਧਿਆਨ ਨਹੀਂ ਦਿੱਤਾ। ਸੋ ਪਿੱਛੇ ਜਿੰਨੀ ਇੱਥੇ ਸਮੱਸਿਆ ਸੀਗੀ, ਅਸੀਂ ਕੁੱਲ ਮਿਲਾ ਕੇ ਉਹਦਾ ਕਾਫੀ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਚਾਹੇ ਰੋਡ ਦੀ ਜਿਹੜੀ ਪ੍ਰੋਬਲਮ ਸੀਗੀ, ਪਰ ਜਿਹੜੀ ਮੇਨ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ ਆ ਉਹਦਾ ਹੱਲ ਕਰਨ ਲਈ ਸਾਡੀ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਅਸੀਂ ਨੈਸ਼ਨਲ ਹਾਈਵੇ ਦੇ ਨਾਲ ਵੀ ਜਿਹੜਾ ਰਾਬਤਾ ਕਰ ਰਹੇ ਹਾਂ, ਤੇ ਹੁਣ ਪਿਛਲੇ ਦਿਨੀ ਜਿਹੜਾ ਨੈਸ਼ਨਲ ਹਾਈਵੇ ਦੇ ਨਾਲ ਸਾਡੇ ਨਗਰ ਕੌਂਸਲ ਭਵਾਨੀਗੜ੍ਹ ਦੀ, ਸਾਡੇ ਸਾਰੇ ਜਿਹੜੇ ਬਾਕੀ ਜਿਹੜੇ ਸੀਵਰੇਜ ਬੋਰਡ ਦੇ ਹੋਰ ਸਾਰੇ ਅਧਿਕਾਰੀਆਂ ਦੇ ਨਾਲ ਜਿਹੜੀ ਮੀਟਿੰਗ ਹੋਈ ਆ, ਉਹ ਤੋਂ ਉਸ ਮੀਟਿੰਗ ਤੋਂ ਬਾਅਦ ਸਹਿਮਤੀ ਦੇ ਨਾਲ ਜਿਹੜਾ ਇੱਥੋਂ ਸੀਵਰੇਜ ਦੀ ਜਿਹੜੀ ਪਾਈਪਲਾਈਨ ਆ ਉਹ ਜਿਹੜੀ ਦੱਬਣ ਦੀ ਮਨਜ਼ੂਰੀਆਂ ਜਿਹੜੀਆਂ ਅਸੀਂ ਲੈ ਚੁੱਕੇ ਹਾਂ, ਤੇ ਹੁਣ ਉਹਦਾ ਨਗਰ ਕੌਂਸਲ ਦੇ ਵਿੱਚੋਂ ਹਾਊਸ ਦੇ ਵੱਲੋਂ ਮਤਾ ਵੀ ਜਿਹੜਾ ਪ੍ਰਵਾਨ ਕਰ ਲਿਆ ਗਿਆ। ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਟੈਂਡਰ ਫਲੋਟ ਹੋ ਜਾਊਗਾ। ਉਸ ਤੋਂ ਬਾਅਦ ਜਿਹੜੀ ਇਸ ਦੀ ਜਿਹੜੀ ਮੇਨ ਲਾਈਨ ਆ ਸੀਵਰ ਦੀ, ਉਹ ਇੱਥੋਂ ਪਾਉਂਦੇ ਹੋਏ ਅਸੀਂ ਜਿਹੜੀ ਬਹਾਵਲਪੁਰੀ ਸਭਾ ਕੋਲ ਜਿਹੜਾ ਮੇਨ ਹਾਲ ਜਿਹੜਾ ਉੱਥੇ ਹੈਗਾ, ਉਹਦੇ ਨਾਲ ਜਿਹੜਾ ਇਹਨੂੰ ਸੀਵਰ ਨੂੰ ਜੋੜ ਕੇ ਇਸ ਏਰੀਆ ਦੀ ਜਿਹੜੀ ਸੀਵਰੇਜ ਦੀ ਜਿਹੜੀ ਸਮੱਸਿਆ ਹੈਗੀ, ਉਹਨੂੰ ਪਰਮਾਨੈਂਟ ਜਿਹੜਾ ਸਥਾਈ ਤੌਰ ਤੇ ਉਹਨੂੰ ਹੱਲ ਕਰਨਾ।
ਇਹ ਵੈਸੇ ਕਿੰਨੇ ਦਿਨ ਦਾ ਇਹ?
ਹਾਂ ਮੈਡਮ, ਕੁਝ ਮੰਗਾਂ ਸੀ ਮੰਗਾਂ ਸੀਗੀਆਂ ਇਹਨਾਂ ਦੀਆਂ ਲਾਈਟਾਂ ਵਗੈਰਾ ਲੈ ਕੇ।
ਖੈਰ, ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਅਨੇਕਾਂ ਵਾਅਦੇ ਕੀਤੇ ਸੀ, ਪਰ ਕਈ ਥਾਵਾਂ ਦੇ ਉੱਤੇ ਜਦੋਂ ਕੰਮ ਨਹੀਂ ਹੋਏ ਤਾਂ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਸਰਕਾਰ ਖਿਲਾਫ ਵਿਰੋਧ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।